ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਣੀ ਯੂਨੀਅਨ ਇੱਥੇ ਇਕੱਠੀ ਹੋਈ ਹੈ, ਕਾਹਦੇ ਕਰਕੇ ਇਕੱਠੇ ਹੋਏ ਜੀ?
ਇਹ ਜੀ ਆਪਣੇ ਭਾਜਪਾ ਦੇ ਨਾਲ ਪਿੱਛੇ ਤੋਂ ਲਿਖ ਕੇ ਆਪਣਾ ਸੰਯੁਕਤ ਮੋਰਚੇ ਬੰਨਿਓ।
ਅੱਛਾ ਜੀ।
ਭਾਜਪਾ ਨੇ ਆਪਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ।
ਹਾਂਜੀ।
ਆਪਾਂ ਉਹਨਾਂ ਨੂੰ ਪਿੰਡ ਹੀ ਨਹੀਂ ਵੜਨ ਦੇਣਾ।
ਅੱਛਾ, ਪਿੰਡ ਕਿਹੜਾ ਇਹ?
ਪਿੰਡ ਢੱਡੇ ਆ ਜੀ ਇਹ।
ਜ਼ਿਲ੍ਹਾ ਬਠਿੰਡਾ ਚ?
ਜ਼ਿਲ੍ਹੇ ਬਠਿੰਡੇ 'ਚ ਢੱਡੇ ਪਿੰਡ ਹੈ।
ਠੀਕ ਹੈ ਜੀ।
ਰਾਮਪੁਰਾ ਬਲਾਕ ਹੈ।
ਅੱਛਾ।
ਇਸ ਪਿੰਡ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਵੀ ਜਿੱਥੇ ਭਾਜਪਾ ਵਾਲੇ ਆਉਂਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਆ।
ਹਾਂਜੀ, ਹਾਂਜੀ।
ਸਵਾਲ ਦਾ ਨਹੀਂ ਜਵਾਬ ਸਾਡਾ ਸਹੀ ਮਿਲ ਰਿਹਾ ਤਾਂ ਅਸੀਂ ਉਹਨੂੰ ਕਾਲੀਆਂ ਝੰਡੀਆਂ ਦਿਖਾ ਕੇ ਤੇ ਭਜਾਉਣਾ।
ਹਾਂਜੀ। ਠੀਕ ਹੈ ਜੀ।
ਇਹ ਹੈਗਾ। ਤੇ ਦੂਸਰੀਆਂ ਜਿਹੜੀਆਂ ਕੋਈ ਅੱਜ ਮੌਜੂਦਾ ਹੈਗੀ ਸਰਕਾਰ, ਉਹਨਾਂ ਨਾਲ ਸਵਾਲ ਕਰਨੇ ਆ।
ਹਾਂਜੀ, ਅੱਛਾ ਜੀ।
ਤੇ ਉਹਨਾਂ ਨੂੰ ਵੀ ਅਸੀਂ ਸਵਾਲ ਪੁੱਛਣੇ ਆ ਤੇ ਜਿਹੜੇ ਕੰਮ ਸਾਨੂੰ ਕਹਿ ਕੇ ਉਹਨਾਂ ਨੇ ਸਾਥੋਂ ਵੋਟਾਂ ਲਈਆਂ, ਉਹ ਮਸਲੇ ਹੱਲ ਕਿਉਂ ਨਹੀਂ ਕਰੇ, ਕੀ ਉਹਦੇ 'ਚ ਵਜ੍ਹਾ ਰਹੇਗੀ, ਇਹ ਗੱਲਾਂ ਅਸੀਂ ਪੁੱਛਣ ਦੇ ਮਾਰੇ ਨੇ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ।
ਤੇ ਸਾਰੇ ਪਿੰਡਾਂ ਦੇ ਵਿੱਚ ਹੀ ਇਹ ਸਾਡਾ ਮਿਸ਼ਨ ਬਣਾਇਆ ਹੋਇਆ ਹੈ।
ਆ BJP ਦੇ ਲੀਡਰ ਆ ਕੌਣ ਰਿਹਾ ਜੀ ਆਪਣੇ?
ਅੱਜ ਦੱਸਦਾ ਵੀ ਆਪਣੇ ਮਲੂਕੇ ਦੀ ਨੂੰਹ ਆਏਗੀ ਇਹ ਨਵੀਂ, ਇਹਦੇ 'ਚ।
ਅੱਛਾ ਜੀ।
ਨਵੀਂ ਲਈ ਵੜੀ ਵੀ ਹੈ ਤੇ ਇਹਨੂੰ ਅਸੀਂ ਨਹੀਂ ਵੜਨ ਦੇਣਾ।
ਇੱਥੇ ਜਿਹੜੇ ਮੈਂਬਰ ਪਾਰਲੀਮੈਂਟ ਇਲੈਕਸ਼ਨ ਲੜ ਰਹੇ BJP ਦੀ ਆਪਣੇ ਜਿਹੜੀ ਨੇਤਾ ਇੱਥੋਂ ਖੜੀ ਹੋਈ ਹੈ ਜੀ, ਪਰਮਪਾਲ ਕੌਰ ਸਿੱਧੂ, ਜਿਹੜੇ ਕਿ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੈ ਜੀ, ਜਿਹੜੇ ਕਿ DC ਪਦ ਤੋਂ ਰਿਜ਼ਾਈਨ ਕਰਕੇ ਹੁਣੇ ਹੁਣੇ ਇਹਨਾਂ ਨੇ BJP join ਕੀਤੀ ਹੈ।
ਅੱਛਾ ਜੀ। ਹਾਂਜੀ।
ਤੇ ਉਹਨਾਂ ਨੂੰ, ਹਾਂਜੀ, ਇਹ ਜੱਦੀ ਪੁਸ਼ਤੀ ਅਕਾਲੀ ਦਲ ਦੇ ਵਿੱਚ ਸੀਗੇ ਜੀ ਸਾਰਾ ਪਰਿਵਾਰ ਉਹਨਾਂ ਦਾ।
ਪਹਿਲਾਂ ਅਕਾਲੀ ਸੀ ਇਹ ਜੀ? ਅੱਛਾ ਜੀ।
ਤੇ ਹੁਣ DC ਦਾ ਜਿਹੜੇ ਅਹੁਦੇ ਤੇ ਸੀ ਉਹ ਤਾਇਨਾਤ ਸੀ, ਉੱਥੋਂ ਰਿਜ਼ਾਈਨ ਕਰਕੇ ਇਹਨਾਂ ਨੇ ਤੇ ਜਿਹੜਾ BJP ਦੇ ਵਿੱਚ ਸ਼ਾਮਲ ਹੋਏ ਨੇ। ਇਹ ਪਤਾ ਨਹੀਂ ਇਹਨਾਂ ਨੂੰ ਕੀ ਲਾਲਚ ਹੈ ਤੇ ਕਿਉਂ ਇੱਥੇ ਇਕੱਤਰ ਹੋਏ ਨੇ ਤੇ ਕਿਉਂ ਇਹਦੇ ਵਿੱਚ ਸ਼ਾਮਲ ਹੋਏ ਨੇ। ਤੇ ਅੱਜ ਇਹ ਪਿੰਡਾਂ ਦੇ ਵਿੱਚ ਆਪਣਾ ਜਿਹੜਾ ਚੋਣ ਪ੍ਰਚਾਰ ਸੰਬੰਧੀ ਇੱਥੇ ਆਏ ਨੇ ਤੇ ਜਥੇਬੰਦੀ ਨੇ ਤੁਹਾਨੂੰ ਦੱਸ ਹੀ ਦਿੱਤਾ ਜੀ ਪ੍ਰਧਾਨ ਜੀ ਨੇ।
ਪਹਿਲਾਂ ਆਪਾਂ ਢੱਡੇ ਪਿੰਡ ਵਾਲੇ ਦੀ ਵੀਡੀਓ ਵੀ ਪਾਈ ਸੀ ਵੀ ਆਪਾਂ ਪਿੰਡ 'ਚ ਕਿਸੇ ਨੂੰ ਵੜਨ ਨਹੀਂ ਦੇਣਾ BJP leader ਨੂੰ, ਹਨਾ ਜੀ?
ਸਾਡੇ ਥਾਂ ਥਾਂ ਤੇ ਬੋਰਡ ਲੱਗੇ ਹੋਏ ਆ ਜੀ।
ਅੱਛਾ ਜੀ।
ਸਾਡੇ ਸਾਰਿਆਂ ਖੂੰਜਿਆਂ ਤੇ, ਚੌਹਾਂ ਖੂੰਜਿਆਂ ਤੇ ਬੋਰਡ ਲੱਗੇ ਹੋਏ ਆ ਵੀ BJP ਨੇ ਤਾਂ ਵੜਨਾ ਹੀ ਨਹੀਂ ਹੈ ਪਿੰਡਾਂ ਦੇ ਵਿੱਚ।
ਅੱਛਾ।
ਤੇ ਜੇ ਹੋਰ ਕੋਈ ਸਰਕਾਰ ਆਉਂਦੀ ਹੈ ਜਾਂ ਪਾਰਟੀ ਵਾਲੇ ਆਉਂਦੇ ਆ, ਉਹ ਪਿਛਲੀਆਂ ਗੱਲਾਂ ਦੇ ਜਵਾਬ ਦੇਣ, ਜਵਾਬ ਦੇ ਕੇ ਸਾਨੂੰ ਸੰਤੁਸ਼ਟ ਕਰਨ, ਤਾਂ ਕਰਕੇ ਉਹ ਪਿੰਡ 'ਚ ਗੇੜਾ ਦੇ ਸਕਦੇ ਆ।
ਅੱਛਾ, ਵੀ ਤੁਸੀਂ ਉਹਨਾਂ ਤੋਂ ਸਵਾਲ ਪੁੱਛਣਾ, ਜੇ ਉਹ ਸਵਾਲਾਂ ਦਾ ਜਵਾਬ ਦਿੰਦੇ ਆ ਤਾਂ ਉਹ ਆਪਦਾ ਪ੍ਰਚਾਰ ਕਰ ਸਕਦੇ ਇੱਥੇ?
ਹਾਂਜੀ, ਉਹ ਸਵਾਲ ਉਹਨਾਂ ਕੋਲ ਹੈ ਹੀ ਨਹੀਂਗੇ ਵਾਪਸੀ, ਉਹਨਾਂ ਕੋਲ ਸਵਾਲ ਹੀ ਹੈ ਨਹੀਂਗੇ।
ਅੱਛਾ ਜੀ।
ਜਿਹੜੀਆਂ ਗੱਲਾਂ ਅਸੀਂ ਪੁੱਛਣੀਆਂ ਨਾ, ਉਹ ਗੱਲਾਂ ਉਹਨਾਂ ਨੇ ਪੂਰੀਆਂ ਨਹੀਂ ਕਰੀਆਂ ਸਾਡੀਆਂ।
ਹਾਂਜੀ, ਠੀਕ ਹੈ।
ਜਵਾਬ ਕਿਹੜੇ ਹਿਸਾਬ ਨਾਲ ਦੇਣਗੇ? ਇਸੇ ਗੱਲ ਤੋਂ ਭੱਜਦੇ ਆ। ਅਸੀਂ ਤਾਂ ਡਿਬੇਟ ਵੀ ਕਰੀ ਸੀਗੀ ਸਾਡੇ ਲੀਡਰਾਂ ਨੇ ਵੀ ਸਾਡੇ ਨਾਲ ਆ ਕੇ ਪਿੰਡਾਂ ਦੇ ਵਿੱਚ ਕਿਉਂ ਰੌਲਾ ਪਾਈਏ ਆਪਾਂ, ਸਾਡੇ ਨਾਲ ਬੈਠੋ, ਚੰਡੀਗੜ੍ਹ ਆ ਕੇ ਬੈਠ ਕੇ ਸਾਡੇ ਨਾਲ ਗੱਲਬਾਤ ਕਰੋ।
ਅੱਛਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਉੱਥੇ ਪਹੁੰਚੇ ਹੀ ਨਹੀਂ ਇਹ ਆਪਣੇ ਭਾਜਪਾ ਵਾਲੇ।
ਵੀ ਸਾਰੇ ਪੰਜਾਬ ਦੇ ਵਿੱਚ ਕੋਈ ਵੀ ਸਮਰਥਨ ਕਰਦਾ BJP ਦਾ ਤੇ ਆਪਣਾ ਜਿਹੜੀ ਯੂਨੀਅਨ ਆ ਉਹਦੇ ਖਿਲਾਫ ਆ ਉਹਨਾਂ ਦੇ ਬਸ।
ਹਾਂਜੀ, ਅਸੀਂ ਬੇਨਤੀ ਤੌਰ ਤੇ ਕਹਿੰਦੇ ਹਾਂ ਪਿੰਡਾਂ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਜਿੱਥੇ ਵੀ ਇਹ ਆਉਂਦੇ ਆ ਤੇ ਪਿੰਡ ਵਾਲੇ ਨਾ ਸੱਦਣ।
ਹਾਂਜੀ ਹਾਂਜੀ।
ਉਹ ਬਹੁਤ ਉਹਨਾਂ ਵਾਸਤੇ ਘਟੀਆ ਗੱਲ ਹੈ, ਕਿਉਂ ਆਪਣਾ 700 ਬੰਦਾ ਪਹਿਲਾਂ ਸ਼ਹੀਦ ਕਰਤਾ, ਹੁਣ 16 ਬੰਦੇ ਹੁਣ ਆਪਣੇ ਸ਼ਹੀਦ ਹੋ ਗਏ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ
ਤੇ ਜੇ ਆਪਾਂ ਨੂੰ ਹਰਿਆਣੇ ਦੀ ਹੱਦ ਦੇ ਉੱਤੋਂ ਆਪਾਂ ਨੂੰ ਲੰਘਣ ਵਾਸਤੇ ਰੋਕ ਰਹੇ ਆ, ਤਾਂ ਆਪਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਵੀ ਰੋਕ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ ਰੋਕ ਸਕਦੇ ਆ ਜੀ।
ਹਾਂ, ਇਹ ਗੱਲਾਂ ਦਾ ਧਿਆਨ 'ਚ ਰੱਖਦੇ ਹੋਏ ਅਸੀਂ ਪਿੰਡਾਂ ਦੇ ਵਿੱਚ ਸਾਰੇ ਬੰਦਿਆਂ ਨੂੰ ਇਹ ਸਾਡੇ ਤੁਹਾਡੇ ਮਾਧਿਅਮ ਨਾਲ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਨਾ ਬੁਲਾਓ ਇਹਨਾਂ ਬੰਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ
ਜੇ ਤੁਸੀਂ ਬੁਲਾਓਗੇ ਤਾਂ ਟਕਰਾਅ ਹੋਣ ਦੇ ਖਤਰੇ ਹੈ, ਤੇ ਜ਼ਰੂਰੀ ਹੈ ਵੀ ਇਹ ਤੁਸੀਂ ਨਾ ਇਹਨਾਂ ਨੂੰ ਬੁਲਾਓ ਪਿੰਡਾਂ ਦੇ ਵਿੱਚ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਪੰਜ ਕੁਰਸੀਆਂ ਲਾਈਆਂ ਸੀ ਚੰਡੀਗੜ੍ਹ ਦੇ ਵਿੱਚ, ਕੋਈ ਨਹੀਂ ਪਹੁੰਚਿਆ ਉੱਥੇ।
ਅੱਛਾ ਜੀ, ਅੱਛਾ, ਵੀ BJP ਦਾ ਕੋਈ ਲੀਡਰ ਨਹੀਂ ਆਇਆ ਉੱਥੇ?
ਹਾਂ, ਕੋਈ ਲੀਡਰ ਨਹੀਂ ਆਇਆ। ਪੰਜ ਕੁਰਸੀਆਂ ਇਹਨਾਂ ਵਾਸਤੇ ਲਾਈਆਂ ਸੀ ਉੱਥੇ।
ਠੀਕ ਹੈ, ਠੀਕ ਹੈ। ਵੀ ਨਾਲੇ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ, ਹੋਰ ਪਿੰਡਾਂ ਦੇ ਵਿੱਚ ਪੋਸਟਰ ਲੱਗੇ ਹੋਏ ਆ ਵੱਡੇ ਵੱਡੇ
ਹਾਂ, ਪਾਈਆਂ ਹੋਈਆਂ। ਹਾਂ ਜੀ, ਹਾਂ, ਪੋਸਟ ਲੱਗੇ ਹੋਏ
ਸਾਰੇ ਪਿੰਡਾਂ
ਵੀ BJP ਨੂੰ ਆਪਾਂ ਐਂਟਰੀ ਨਹੀਂ ਆਪਣੇ ਕਿਸੇ ਵੀ ਪੰਜਾਬ ਦੇ ਪਿੰਡ ਦੇ ਵਿੱਚ।
ਆ, ਥਾਂ ਥਾਂ ਪੋਸਟ ਲੱਗੇ ਹੋਏ ਆ।
ਹਾਂਜੀ ਹਾਂਜੀ, ਕਿਤੇ ਐਂਟਰੀ ਨਹੀਂ ਕਰਨ ਦੇਣੀ।
ਪਰ ਫੇਰ ਵੀ ਜੇ ਕੋਈ ਸਮਰਥਨ ਕਰਦਾ ਆਪਣੇ ਪੰਜਾਬ ਚੋਂ ਕੋਈ ਵੀ ਬੰਦਾ ਉਹਨਾਂ ਦਾ, ਤੇ ਉਹਨਾਂ ਬਾਰੇ ਆਪਾਂ ਵੀ ਉਹਨਾਂ ਦਾ ਸਮਰਥਨ ਨਹੀਂ ਦੇਣਾ ਕਿਸੇ ਪਿੰਡ ਦੇ ਬੰਦੇ ਨੇ BJP ਦਾ।
ਹਾਂਜੀ, ਆਪਾਂ ਤਾਂ ਇਹ ਕਹਿੰਦੇ ਆ ਵੀ ਭਰਪੇ ਤੌਰ ਤੇ ਵੀ ਕਿਉਂ ਤੁਸੀਂ ਭਰਪੇ ਨਾਲੋਂ ਅੱਡ ਹੁੰਦੇ ਹੋ, ਤੁਸੀਂ ਕਿਸੇ ਨੂੰ ਬੁਲਾਓ ਹੀ ਨਾ ਪਿੰਡਾਂ ਦੇ ਵਿੱਚ ਜੇ ਤੁਸੀਂ।
ਹਾਂਜੀ, ਬਿਲਕੁਲ ਹੀ ਬਿਲਕੁਲ। ਆਪਾਂ ਖੇਤੀ ਕਰਦੇ ਹਾਂ ਆਪਾਂ, ਹਨਾ ਜੀ। ਆਪਣੇ ਸਾਰੇ ਕਿਸਾਨ ਵੀਰ ਪਹੁੰਚੇ ਦਿੱਲੀ, ਇਹਨਾਂ ਨੇ ਦਿੱਲੀ ਐਂਟਰੀ ਨਹੀਂ ਕਰਦੇ, ਐਡੇ ਐਡੇ ਬਾਰਡਰ ਲਾਤੇ ਸੀਗੇ, ਬੰਦ ਕਰਤਾ ਸੀ ਸਾਰਾ ਕੁਝ ਵੀ ਕਿਸਾਨ ਦਿੱਲੀ ਦੇ ਵਿੱਚ ਨਾ ਐਂਟਰ ਕਰ ਜਾਣ।
ਹਾਂ ਹਾਂ, ਹਾਂਜੀ ਹਾਂ,
ਤੇ ਉਹੀ ਗੱਲ ਹੁਣ ਇੱਥੇ ਆ ਵੀ ਕੋਈ ਵੀ BJP ਦਾ ਲੀਡਰ ਜਾਂ ਕੋਈ ਆਗੂ ਆਉਂਦਾ, ਉਹਨਾਂ ਦੀ ਐਂਟਰੀ ਪੰਜਾਬ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਬੰਦ ਹੈ।
ਹਾਂਜੀ ਹਾਂ।
ਵੀ ਜਿਹੜਾ ਕਿਸਾਨ ਯੂਨੀਅਨ ਜਿੰਨੇ ਵੀ ਆਗੂ ਹੈਗੇ ਆ, ਸਾਰੇ ਉਹਨਾਂ ਦਾ ਖਿਲਾਫ ਆ, ਉਹਨਾਂ ਦੇ ਵੀ ਉਹਨਾਂ ਨੂੰ ਇੱਕ ਪਿਆਰ ਨਾਲ ਮੈਸੇਜ ਦੇ ਰਹੇ ਆ ਵੀ ਤੁਸੀਂ ਨਾ ਆਓ, ਵੀ ਐਵੇਂ ਟਕਰਾਅ ਹੋਣ ਦੇ ਚਾਂਸ ਹੈਗੇ ਆ।
BJP ਨੇ ਹਰੇਕ ਦਾ ਬੇੜਾ ਗੁੱਲ ਕਰ ਦੇਣਾ ਹੈ। ਜੇ ਆਖੀਏ ਵੀ ਇਕੱਲੇ ਕਿਸਾਨਾਂ ਨੂੰ ਨੁਕਸਾਨ ਹੈ, ਇਕੱਲੇ ਕਿਸਾਨਾਂ ਨੂੰ ਵੀ ਹੈ ਨਹੀਂ, ਇਹ ਸਾਰੇ ਨੂੰ ਵਾਢੇ ਨਾਲ ਮਜ਼ਦੂਰ ਦਾ ਵੀ ਨੁਕਸਾਨ ਕਰ ਰਹੀ ਹੈ, ਦੁਕਾਨਦਾਰ ਦਾ ਵੀ, ਵਪਾਰੀ ਦਾ ਵੀ ਨੁਕਸਾਨ ਕਰ ਰਹੀ ਹੈ।
ਹਾਂਜੀ ਬਿਲਕੁਲ।
ਆਪਣੀਆਂ ਜਿਹੜੀਆਂ ਮੰਗਾਂ, ਪੰਜ ਚਾਰ ਮੰਗਾਂ ਜੇ ਉਹ ਮੰਨ ਲੈਂਦੇ, ਆਪਾਂ ਨੂੰ ਨਾ ਬਾਰਡਰ ਲੋਕ ਕਰਦੇ ਇਹ, ਤਾਂ ਆਪਾਂ ਦਿੱਲੀ ਜਾ ਕੇ ਆਪਦੀ ਮੰਗ ਮੰਨ ਸਕਦੇ ਸੀ, ਮੰਗ ਸਕਦੇ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਐਡਾ ਬਾਰਡਰ ਤਾਂ ਪੰਜਾਬ ਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਦਿੱਲੀ ਵਾਲਾ ਲਾ ਰੱਖੇ ਸੀ ਇਹਨਾਂ ਨੇ।
ਹਾਂ ਜੀ, ਦੂਜੇ ਮੁਲਕਾਂ ਵਾਂਗੂ ਲਾ ਕੇ ਬਹੁਤ ਬੰਬ ਸਿੱਟੇ ਨਾ, ਬਹੁਤ ਬੰਦਿਆਂ ਦੀਆਂ ਨਿਗਾਹ ਚਲੀਆਂ ਗਈਆਂ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ,
ਜੀ ਇਹੀ ਕਹਿਣਾ ਪਿੰਡ ਵਾਲਿਆਂ ਨੂੰ ਵੀ ਕਿਉਂ ਵਿਵਾਦ ਖੜਾ ਕਰਦੇ ਹੋ ਤੁਸੀਂ?
ਬਿਲਕੁਲ ਜੀ,
ਕੱਲ ਪਰਸੋਂ ਤਾਂ ਇਹ ਬਾਦਲ ਬਣ ਕੇ ਸਾਨੂੰ ਟਰੈਕਟਰ ਮੰਗਾਉਂਦੇ ਸੀ, ਅੱਜ ਇੱਧਰ ਫਿਰਦੇ ਦਗੜ ਦੱਲੇ ਸਾਰੇ।
ਬਿਲਕੁਲ ਬਿਲਕੁਲ
ਇਹ ਗਲਤ ਗੱਲ ਹੈ ਇਹਨਾਂ ਦੀ।
ਬਿਲਕੁਲ ਜੀ, ਬਹੁਤ ਗਲਤ ਗੱਲ ਹੈ ਜੀ।
ਮੈਂ ਤਾਂ ਕਹਿਣਾ ਨਾ ਭਾਂਡਾ ਤਿਆਗਦੇ ਲੋਕ, ਜੇ ਲੋਕ ਚੰਗੇ ਹੋਣ ਉਹਨਾਂ ਭੋਗਾਂ ਤੇ ਵੀ ਨਾ ਜਾਣ।
ਬਿਲਕੁਲ ਜੀ ਬਿਲਕੁਲ। ਇਹ ਅਸਲ 'ਚ ਨਾ ਗਲਤੀ ਆਪਣੀ ਵੀ ਹੈ ਕੁਛ ਕੁ, ਹਨਾ ਜੀ।
ਹਾਂ, ਹੁਣ ਚਾਰ ਇੱਥੋਂ ਵਿੱਚੋਂ ਉੱਧਰ ਫੇਰ ਹੋ ਜਾਣਗੇ, ਉੱਧਰ ਖੜੇ ਆ, ਕਿਉਂ ਖੜਦੇ ਆਪਾਂ? ਆਪਾਂ ਨੂੰ ਜਿਹਨੇ ਖਤਮ ਹੀ ਕਰਤਾ, ਇਹ ਪੁਲਿਸ ਵਾਲੇ ਜਿਹੜੇ ਭਰਾ ਫਿਰਦੇ ਆ, ਇਹਨਾਂ ਨੂੰ ਵੀ ਖਤਮ ਕਰ ਦੂ ਆਪਣੀ ਪੈਲੀ ਤੋਂ, ਇਹਨਾਂ ਨੂੰ ਤਨਖਾਹਾਂ ਜਾਂਦੀਆਂ।
ਬਿਲਕੁਲ ਜੀ। ਹਾਂਜੀ, ਬਿਲਕੁਲ ਜਾਂਦੀਆਂ, ਬਿਲਕੁਲ ਜਾਂਦੀਆਂ।
ਅੱਜ ਐਤਕੀ ਸਰਕਾਰ ਆ ਗਈ ਨਾ, ਜਮਾ ਖਤਮ ਕਰ ਦੇਣਗੇ ਆਪਾਂ ਨੂੰ ਇਹ।
ਜੇ ਟੈਕਸ ਭਰਦੇ ਤਾਂ ਹੀ ਸਰਕਾਰਾਂ ਹੁੰਦਾ ਜੀ, ਤਨਖਾਹ ਤਨਖਾਹ ਆਉਂਦੀਆਂ ਨੇ ਸਾਰੇ ਦੀਆਂ।
ਕਹਾ ਚੋਰਾਂ ਦਾ ਰਾਜ ਹੈ ਇੱਥੇ, ਚੋਰਾਂ ਠੱਗਾਂ ਦਾ ਰਾਜ ਹੈ।
ਚੋਰਾਂ ਦਾ ਰਾਜ ਹੈ ਜੀ। ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਤੁਹਾਡੀ ਜੀ।
ਬਸ ਇਹੀ ਹੈ ਵੀ ਪਹਿਲਾਂ ਇੱਕ ਪਰਮਪਾਲ ਕੌਰ ਅਕਾਲੀ ਦਲ 'ਚ ਕੰਮ ਕਰਦੇ ਸੀਗੇ, ਹੁਣ ਗੱਪ ਮਾਰੀ ਜਾਂਦੀ ਆ।
ਹਾਂਜੀ ਹਾਂਜੀ।
ਹੁਣ ਤਾਂ ਅਸੀਂ ਤਾਂ ਅਕਾਲੀ ਦਲ 'ਚ ਹੀ ਨਹੀਂ ਸੀ, ਬਸ ਤੋਂ ਵੱਡਾ ਝੂਠ ਤਾਂ ਪਹਿਲਾਂ ਇਹਨੇ ਮਾਰਤਾ।
ਸਿਕੰਦਰ ਸਿੰਘ ਮਲੂਕਾ ਖਾ ਆਪ ਕਿੰਨੇ MLA ਰਹੇ ਆ ਉਹ ਅਕਾਲੀਆਂ ਦੇ?
ਹਾਂ, ਇਹ ਮਗਲੀ ਯਾਰ ਜਦੋਂ ਆਪਣਾ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਆਹ ਬਿਆਨ ਮੈਂ ਕੋਲੇ ਬੈਠੇ ਆ ਪੜਿਆ, ਇਹਦਾ ਬਿਆਨ ਸੁਣਿਆ ਮੈਂ।
ਹਾਂਜੀ ਹਾਂਜੀ
ਇਹ ਕਹਿੰਦਾ ਮੈਂ ਬਸ ਕਬੀਰ ਨੂੰ ਕਿਹਾ ਵੀ ਜੇ ਆਪਾਂ ਭਾਜਪਾ ਦੇ ਨਾਲ ਗੱਠਜੋੜ ਕਰ ਲਿਆ, ਆਪਾਂ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੰਡ ਦੇਣਾ, ਤੇ ਇਹਨਾਂ ਨੂੰ ਗੱਠਜੋੜ ਤੋੜ ਦਗੇ ਆਪਾਂ।
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਹੁਣ ਇਹਨਾਂ ਨੇ ਗੱਠਜੋੜ ਕਰ ਲਿਆ, ਸਮਝ ਨਹੀਂ ਆਉਂਦੀ ਇਹਨਾਂ ਦੀ ਵੀ ਲੋਕਾਂ ਦੀ ਕੀ ਕਰਨਗੇ ਇਹ, ਕੀ ਲੋਕਾਂ ਦਾ ਸਮਾਰਨਗੇ। ਇਹਨਾਂ ਨੇ ਸਮਾਰਨਾ ਕੀ ਹੈ?
ਬਿਲਕੁਲ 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 ਜੀ।
ਵਿਗਾੜਨਾ ਹੈ। ਲੋਕਾਂ ਨੂੰ ਭਾਈਚਾਰਾ ਲੜਾਉਣਾ, ਪੜਾਉਣਾ, ਬਸ ਇਹਨਾਂ ਦੇ ਕੰਮ ਹੈ ਆਪਦੀ ਆਪਦੀ।
ਵੀ ਆਪਸੀ ਲੜ ਲੜ ਕਮਲੇ ਹੋਈ ਜਾਂਦੇ ਆਪਣੇ ਕਿਸਾਨ ਜਿੰਨੇ ਵੀਰ ਹੈਗੇ ਆ, ਬਸ ਗੱਲ ਸਮਝਦੇ ਨਹੀਂ, ਇਕਜੁੱਟ ਹੋਣ ਦੀ ਲੋੜ ਆ ਬਸ ਹੁਣ ਕਿਸਾਨਾਂ ਨੂੰ ਜਿੰਨੇ ਵੀ ਹੈਗੇ ਆ।
ਹਾਂ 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 ਹਾਂ। ਹੁਣ ਮਲੂਕਾ ਸਾਹਿਬ ਨੂੰ ਰੋਜ਼ ਪੁੱਛੀ ਜਾਂਦੇ ਆ ਮੀਡੀਆ ਵਾਲੇ ਵੀ ਤੂੰ ਅਕਾਲੀ ਦਲ ਜਾਂ ਭਾਜਪਾ, ਦੱਸ ਨਹੀਂ ਰਿਹਾ, ਕੋਈ ਜਵਾਬ ਨਹੀਂ।
ਹਾਂਜੀ। ਅੱਛਾ, ਕੋਈ ਜਵਾਬ ਨਹੀਂ।
ਉਹ ਤਾਂ ਚਾਲ ਹੈ ਜਿਵੇਂ ਹੁਣ ਅਸੀਂ ਵਾੜਤਾ ਵਿੱਚ।
ਹਾਂ ਹਾਂ, ਚਾਲ ਆ ਇਹਨਾਂ ਨੇ ਆਉਣ ਵਾਲੀ ਸਰਕਾਰ ਕਿਹੜੀ 27 ਦੇ ਵਿੱਚ ਆਉਣੀ ਹੈ, ਇਹਨਾਂ ਨੇ ਗੱਠ ਜੋੜ ਨਾਲ ਹੀ ਲੜਨਾ ਹੈ।
ਵੀ ਜਿੱਧਰ। ਹਾਂਜੀ ਹਾਂਜੀ ਹਾਂਜੀ, ਵੀ ਇਹ ਸੋਚੀ ਬੈਠੇ ਆ ਵੀ ਹੁਣ ਭਾਜਪਾ ਦੀ ਸਰਕਾਰ ਆਉਣੀ ਆਉਣੀ ਆ।
ਅਕਾਲੀ ਦਲ ਤੇ ਭਾਜਪਾ ਨੇ ਗੱਠ ਜੋੜ ਨਾਲ ਲੜਨਾ। ਹਾਂ ਹਾਂ, ਇਹ ਮਾੜਾ ਮਾੜਾ ਕਿਵੇਂ ਆਪਾਂ ਬੂਟਾ ਲਾਈ ਜਾਂਦੇ ਆ, ਕਿਵੇਂ ਮਲੂਕਾ ਸਾਹਿਬ ਨੇ ਬੂਟਾ ਲਾ ਲਿਆ, ਹੁਣ ਪਾਣੀ ਪਾਉਣ ਲੱਗ ਜੂਗਾ, 3 ਸਾਲਾਂ 'ਚ ਤਿਆਰ ਹੋ ਜਾਣਾ, ਕੋਈ 3 ਸਾਲ ਛਾਂ ਦੇਣ ਲੱਗ ਜਾਂਦਾ।
ਬਿਲਕੁਲ ਜੀ। ਠੀਕ।
ਮੁਰਦਾਬਾਦ, ਭਾਜਪਾ ਪਾਰਟੀ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਸਾਡੇ ਬੱਚਿਆਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ। ਸਾਡੇ ਬੱਚਿਆਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ, ਜੋ ਕਿ ਪੰਜਾਬ ਦੇ ਵਿੱਚ ਸਥਿਤ ਆ। ਤੇ ਇੱਥੇ BJP ਦੇ ਜਿਹੜੇ ਆਗੂ ਨੇ, ਕਿਸੇ ਨੇ ਆਉਣਾ ਸੀਗਾ ਲੀਡਰ ਨੇ, ਤੇ ਇੱਥੇ ਉਹਨਾਂ ਦਾ ਵਿਰੋਧ ਕਰਨ ਵਾਸਤੇ ਕਿਸਾਨ ਯੂਨੀਅਨ ਤੇ ਸਾਰਾ ਪਿੰਡ ਇਕੱਠਾ ਹੋਇਆ ਤੇ ਉਹਨਾਂ ਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਤਾਇਨਾਤ ਕੀਤੀ ਗਈ ਹੈ ਇੱਥੇ, ਵੀ ਕੋਈ ਦੰਗਾ ਨਾ ਹੋ ਜੇ ਜਾਂ ਕੋਈ ਹੋਰ ਇੱਥੇ ਫਸਾਦ ਨਾ ਖੜਾ ਹੋ ਜੇ। ਪਰ ਜੇ ਆਹੀ ਚੀਜ਼ਾਂ ਦੇਖਿਆ ਜਾਣ ਤੇ ਆਹ ਹਰੇਕ ਪਿੰਡ ਦੇ ਵਿੱਚ ਇਹ ਹੋਣਾ ਵੀ ਚਾਹੀਦਾ, ਕਿਉਂਕਿ ਆਪਣੇ ਕਿੰਨੇ ਵੀਰ ਜਿਹੜੇ ਉੱਥੇ ਸ਼ਹੀਦ ਹੋਏ ਆ ਦਿੱਲੀ ਕਿਸਾਨ ਮੋਰਚੇ ਦੇ ਵਿੱਚ ਜਾਂਦੇ ਜਾਂਦੇ, ਠੀਕ ਆ, ਕਿੰਨੀਆਂ ਦੀਆਂ ਜਾਨਾਂ ਗਈਆਂ, ਕਿੰਨੇ ਦੀਆਂ ਅੱਖਾਂ ਗਈਆਂ, ਕਿੰਨੇ ਦਾ ਕੋਈ ਗੱਡੀਆਂ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ ਹੋਇਆ ਸੀ। ਉਹ ਨੁਕਸਾਨ ਜਿਹੜਾ ਹੋਇਆ ਸੀ, ਇਹ ਉਹਦੀ ਭਰਪਾਈ ਵਾਸਤੇ ਇਹਨਾਂ ਨੂੰ ਰੋਕ ਰਹੇ ਆ, ਨਾ ਕਿ ਕੋਈ ਦੰਗੇ ਕਰਾਉਣ ਵਾਸਤੇ। ਜੋ ਕਿਸਾਨਾਂ ਨੂੰ ਅੱਤਵਾਦੀ ਕਹਿੰਦੇ ਜਾਂ ਕਿਸਾਨ ਨੂੰ ਗਲਤ ਕਹਿੰਦੇ ਆ, ਉਹ ਵੀ ਯਾਰ ਆਪਦੀ ਜਗ੍ਹਾ ਤੇ ਸਹੀ ਆ। ਉਹਨਾਂ ਨੇ ਵੀ ਆਪਦੇ ਪੁੱਤਾਂ ਦਾ ਹਿਸਾਬ ਲੈਣਾ, ਆਪਦੀਆਂ ਜ਼ਮੀਨਾਂ ਦਾ ਹਿਸਾਬ ਲੈਣਾ, ਉਹ ਲੈਣ ਵੀ ਕੀ ਤੋਂ? ਜੇ ਆਹ ਸਰਕਾਰਾਂ ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਤਾਂ ਇਹ ਬਿਲਕੁਲ ਵੀ ਨਹੀਂ ਰੋਕਦੇ। ਤੁਸੀਂ ਕੁਛ ਵੀ ਕਰੋ, ਆਪਣੇ ਪੋਲਿੰਗ ਕਰਨੀ ਆ ਜਾਂ ਹੈ ਨਾ ਵੀ ਇੱਥੇ ਆਪਣੇ ਵੋਟਾਂ ਮੰਗਣੀਆਂ, ਕੁਛ ਵੀ ਕਰੋ, ਪਰ ਬਸ ਜਿਹੜੇ ਇਹਨਾਂ ਦੇ ਸਵਾਲ ਆ ਤੁਸੀਂ ਉਹਨਾਂ ਦੇ ਜਵਾਬ ਦੇ ਦਿਓ, ਇਹ ਸਿਰਫ ਇੰਨਾ ਚੀਜ਼ ਚਾਹੁੰਦੇ ਆ, ਠੀਕ ਹੈ। ਜੇ ਇਹਨੂੰ ਗਲਤ ਤਰੀਕੇ ਨਾਲ ਦੇਖੇ, ਠੀਕ ਹੈ, ਕਈ ਕਹਿਣਗੇ ਯਾਰ ਕਿਸਾਨ ਅੱਤਵਾਦੀ ਆ, ਫਲਾਨਾ ਜੇ ਆ ਉਹ ਆ, ਪਰ ਇੱਦਾਂ ਦਾ ਕੁਛ ਨਹੀਂ ਵੀਰੇ, ਇਹ ਭਾਈਚਾਰੇ ਦੇ ਤੌਰ 'ਤੇ ਅਰਦਾਸ ਬੇਨਤੀ ਕਰ।